ਸਤਿ ਸ਼੍ਰੀ ਅਕਾਲ ਜੀ। ਕਿਵੇਂ ਨੇ ਮੇਰੀਆਂ ਭੈਣਾਂ? ਅਸੀਂ ਸਭ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਤੇ ਅੱਜ ਦਾ ਆਪਾਂ ਬਲੌਗ ਲੈ ਕੇ ਰੂਬਰੂ ਹੋਏ ਹਾਂ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੁੜ ਵਾਲੀ ਟਿੱਕੀ, ਜਿਵੇਂ ਕਿ ਕੁਲਾੜੀਆਂ ਤੇ ਬਣਾ ਕੇ ਤਿਆਰ ਕੀਤੀ ਜਾਂਦੀ ਆ ਉੱਦਾਂ। ਤੇ ਆਪਾਂ ਬਣਾ ਕੇ ਦੇਖ ਲੈਂਦੇ ਆ ਕਿਵੇਂ ਬਣਦੀ ਹੈ ਜੀ। ਬਣੇ ਰਹੋ ਵੀਡੀਓ ਦੇ ਨਾਲ। ਆਹ ਆਪਾਂ ਗੁੜ ਲਿਆ ਜੀ, ਅੱਧਾ ਕਿਲੋ ਆਪਣਾ ਗੁੜ ਆ। ਤੇ ਆਹ ਮੂੰਗਫਲੀ ਦੇ ਗਿਰੂ ਕੱਢ ਲਏ ਸੀਗੇ ਤੇ ਆਹ ਹੈਗੀ ਆ ਸੌਂਫ। ਤੇ ਆਪਾਂ ਹੁਣ ਇਹਨੂੰ ਗੁੜ ਨੂੰ ਥੋੜ੍ਹਾ ਜਿਹਾ ਭੰਨ ਲੈਂਦੇ ਆ, ਵੀ ਜ਼ਿਆਦਾ ਟਾਈਮ ਲੱਗੂਗਾ ਫਿਰ ਬਣਾਉਣ 'ਚ, ਖੁਰਦਾ ਨਹੀਂਗਾ, ਖੁਰਨ ਨੂੰ ਟਾਈਮ ਲੱਗੂਗਾ। ਇਹਨੂੰ ਆਪਾਂ ਭੰਨ ਲੈਂਦੇ ਆ ਪਹਿਲਾਂ, ਫਿਰ ਆਪਾਂ। ਲਓ ਜੀ, ਪੈਨ ਆਪਾਂ ਰੱਖ ਲਿਆ ਉੱਪਰ ਗੈਸ ਤੇ, ਗੈਸ ਚਲਾ ਲਿਆ ਤੇ ਹੁਣ ਆਪਾਂ ਇਹਨੂੰ ਖੋਰਦੇ ਹਾਂ ਗੁੜ ਨੂੰ। ਥੋੜ੍ਹਾ ਜਿਹਾ, ਮਾੜਾ ਜਿਹਾ ਪਾਣੀ ਪਾਉਣਾ, ਇਹਨੂੰ ਆਪਾਂ ਗਰਮ ਕਰ ਲਈਏ। ਲਓ ਜੀ, ਗੁੜ ਆਪਣਾ ਖੁਰਨ ਲੱਗ ਗਿਆ। ਇਹਦੇ ਵਿੱਚ ਹੀ ਆਪਾਂ ਨਾ ਸੌਂਫ ਪਾ ਦਿੰਨੇ ਆ। ਇਹ ਆਪਣਾ ਗੁੜ ਕੜ੍ਹਦਾ ਆ, ਜਿੱਦਾਂ ਕੁਲਾੜੀ ਤੇ ਕੜ੍ਹਦਾ ਹੁੰਦਾ ਆ। ਆਹ ਦੇਖੋ, ਜਮਾਂ ਹੀ ਪਤਲਾ ਹੋ ਗਿਆ। ਮਾੜਾ ਜਿਹਾ ਹੀ ਛਿੱਟਾ ਦੇਣਾ ਇਹਨੂੰ ਗੁੜ ਨੂੰ, ਦੇਖ ਲਓ। ਥੋੜ੍ਹਾ ਜਿਹਾ ਆਪਾਂ ਗੁੜ ਪਾ ਲੈਂਦੇ ਹਾਂ, ਇਹਦੇ 'ਚ ਘਿਓ ਪਾ ਲੈਂਦੇ ਹਾਂ। ਆਪਾਂ ਆਹ ਦੇਸੀ ਘਿਓ ਪਾਵਾਂਗੇ।
ਬਿਲਕੁਲ ਗਾੜ੍ਹਾ ਹੋ ਗਿਆ। ਸੌਂਫ ਆਪਣੀ ਕੱਚੀ ਜਿਹੀ ਨਹੀਂ ਰਹੂਗੀ ਵਿੱਚ, ਹੈ ਨਾ, ਪੱਕ ਗਈ ਨਹੀਂ, ਕੱਚੀ ਰਹਿ ਜਾਂਦੀ ਆ। ਗੁੜ ਆਪਣਾ ਕੜ੍ਹ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਮੂੰਗਫਲੀ ਪਾ ਲੈਂਦੇ ਹਾਂ। ਆਹ ਦੇਖੋ ਜੀ, ਮੂੰਗਫਲੀ ਦੇ ਗਿਰੂ ਆਪਾਂ ਕੱਢ ਕੇ ਰੱਖੇ ਹੋਏ ਨੇ, ਇਹਦੇ ਵਿੱਚ ਆਪਾਂ ਇਹ ਪਾ ਲੈਂਦੇ ਹਾਂ। ਆਹ ਖੋਪਾ ਹੈ ਜੀ, ਖੋਪਾ ਪਾ ਲੈਂਦੇ ਥੋੜ੍ਹਾ ਜਿਹਾ ਆਪਾਂ। ਲਓ ਜੀ, ਇਹ ਆਪਣਾ ਬਣ ਗਿਆ। ਤੇ ਹੁਣ ਆਪਾਂ ਇਹਨੂੰ ਭਾਂਡੇ ਦੇ ਵਿੱਚ ਕਿਸੇ 'ਚ ਨਾ ਜੰਮਣ ਲਈ ਕੱਢ ਦਿੰਦੇ ਹਾਂ, ਇਹਨੂੰ ਟ੍ਰਾਂਸਫਰ ਕਰ ਦਿੰਦੇ ਹਾਂ ਜੀ। ਘਿਓ ਆਪਾਂ ਇਹਨੂੰ ਪਲੇਟ ਨੂੰ ਲਾ ਲੈਂਦੇ ਹਾਂ ਤੇ ਇਹ ਛੇਤੀ ਨਿਕਲ ਜੂਗਾ। ਹੁਣ ਆਪਾਂ ਇਹਦੇ ਵਿੱਚ ਕੱਢ ਦਿੰਦੇ ਹਾਂ। ਇੱਧਰਲੀ ਸਾਈਡ। ਲਓ ਜੀ, ਇਹ ਆਪਾਂ ਇਹਨੂੰ ਇੱਥੇ ਹੀ ਸੈੱਟ ਕਰ ਦਿੰਦੇ ਹਾਂ। ਸੈੱਟ ਹੀ ਆ ਤੇ ਚਮਚੇ ਦੇ ਨਾਲ ਲਾਉਂਦੇ ਹਾਂ।
ਹੁਣ ਆਪਾਂ ਇਹਨੂੰ ਨਾ ਜੰਮਣ ਲਈ ਰੱਖ ਦਿੰਦੇ ਹਾਂ, ਘੰਟਾ ਕੁ ਲੱਗੂ ਇਹ। ਠੰਡਾ ਹੋ ਕੇ ਇਹਨੇ ਬਿਲਕੁਲ ਹੀ ਐਨ ਬਣ ਜਾਣਾ, ਫਿਰ ਤੁਹਾਨੂੰ ਆਪਾਂ ਚੈੱਕ ਕਰਾਉਂਦੇ ਹਾਂ। ਲਓ ਜੀ, ਆਪਾਂ ਹੁਣ ਜੀ ਇਹ ਟਿੱਕੀ ਬਣ ਗਈ ਆ। ਦੇਖੋ ਜੀ, ਬਿਲਕੁਲ ਜੰਮੀ ਪਈ ਆ ਇਹ ਤੇ ਇਦਾਂ ਸੁੱਕ ਗਈ ਇਹ। ਹੁਣ ਆਪਾਂ ਕੱਢ ਕੇ ਦੇਖ ਲੈਂਦੇ ਆ ਜੀ ਕਿਵੇਂ ਬਣੀ ਆ। ਚੈੱਕ ਕਰਦੇ ਹਾਂ ਆਪਾਂ ਕੱਢ ਕੇ ਵੀ ਕਿਵੇਂ ਨਿਕਲਦੀ ਆ ਇਹ। ਆਪਣੀ ਟਿੱਕੀ ਬਣ ਕੇ ਹੋ ਗਈ ਤਿਆਰ। ਲਓ ਜੀ, ਚੈੱਕ ਕਰ ਸਕਦੇ ਹੋ, ਜਿਵੇਂ ਕਲਾੜੀ ਦੀ ਹੁੰਦੀ ਆ, ਕਲਾੜੀ ਦਾ ਗੁੜ ਹੁੰਦਾ ਆ, ਕਲਾੜੀ ਵਾਲੀ ਟਿੱਕੀ ਬਣ ਕੇ ਤਿਆਰ ਹੋ ਗਈ ਆ। ਸੌਂਫ, ਜਮੈਣ ਤੇ ਖੋਪਾ ਤੇ ਮੂੰਗਫਲੀ ਪਾ ਕੇ ਇਦਾਂ ਮੇਰੀਆਂ ਭੈਣਾਂ ਬਣਾ ਕੇ ਦੇਖਣ। ਇਹ ਥੋੜੀ ਜਿਹੀ ਹਜੇ ਨਰਮ ਆ, ਕਿਉਂ ਘੱਟ ਟਾਈਮ ਹੋਇਆ ਇਹਨੂੰ, ਥੋੜੀ ਜਿਹੀ ਨਰਮ ਕੱਢ ਲਈ ਆਪਾਂ ਤੇ ਇਹ ਸੁੱਕੂਗੀ ਨਾ ਬਿਲਕੁਲ ਹੀ ਐਨ ਹੋ ਜੂ, ਫਿਰ ਆਪਾਂ ਪੀਸ ਕੱਟ ਕੇ ਜਿਵੇਂ ਮਰਜ਼ੀ ਤੋੜ ਕੇ ਖਾ ਸਕਦੇ ਆ। ਪੀਸ ਕੱਟੇ ਜਾਣਗੇ ਤੇ ਏਕਣ ਬਣਾ ਕੇ ਬੱਚਿਆਂ ਨੂੰ ਦਿਓ, ਨਾਲੇ ਆਪ ਖਾਓ। ਜਿਹਨੇ ਜਿਹਨੇ ਖਾਣਾ ਮੇਰੀ ਭੈਣੀਆਂ, ਛਕੋ ਆ ਕੇ। ਤੇ ਲਓ ਜੀ, ਹੁਣ ਆਪਾਂ ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ ਤੇ ਲੈ ਕੇ ਆਵਾਂਗੇ ਅਗਲਾ ਬਲੌਗ ਨਵਾਂ। ਤਦ ਤੱਕ ਲਈ ਇੰਤਜ਼ਾਰ ਰੱਖਿਓ। ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਮੈਨੂੰ ਬਹੁਤ ਪਿਆਰ ਦਿੰਦੀਆਂ ਨੇ, ਵਧੀਆ ਕਮੈਂਟ ਕਰਦੀਆਂ ਨੇ, ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜੇ ਨਵੇਂ ਜੁੜੇ ਨੇ, ਉਹ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਨਵੀਂ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿਉਂਦੀਆਂ ਵਸਦੀਆਂ ਰਹੋ, ਰੱਬ ਤੁਹਾਨੂੰ ਤੰਦਰੁਸਤੀ ਦੇਵੇ। ਧੰਨਵਾਦ ਜੀ।